ਕੰਪਨੀ ਹੈ ਕਾਕਾ ਜੀ ਰਿਕਾਰਡਸ, ਇਹਨਾਂ ਦਾ ਤੇ Sky Digital ਦਾ, ਜਿਹਦੇ ਕਿ ਡਾਇਰੈਕਟਰ ਗੁਰਕਰਨ ਸਿੰਘ ਧਾਲੀਵਾਲ ਆ, ਇਹਨਾਂ ਦਾ 9 ਨਵੰਬਰ 2021 ਨੂੰ ਕੰਟਰੈਕਟ ਹੁੰਦਾ। 3 ਸਾਲ ਦਾ ਕੰਟਰੈਕਟ ਹੈ। ਕੰਟਰੈਕਟ ਦੇ ਵਿੱਚ ਲਿਖਿਆ ਹੋਇਆ ਹੈ ਕਿ ਜੇ ਕੰਟਰੈਕਟ ਦੀ ਟਰਮਸ ਪੂਰੀਆਂ ਨਹੀਂ ਕੀਤੀਆਂ ਜਾਣਗੀਆਂ ਤਾਂ ਸਾਲ-ਸਾਲ ਕਰਕੇ ਕੰਟਰੈਕਟ ਅੱਗੇ ਵੱਧਦਾ ਰਹੂਗਾ। ਕੰਟਰੈਕਟ ਦੇ ਤਹਿਤ ਇਹਨਾਂ ਨੂੰ 18 ਗਾਣੇ ਇਹਨਾਂ ਨੇ ਸਾਨੂੰ ਦੇਣੇ ਸੀ Sky Digital ਨੂੰ। 18 ਵਿੱਚੋਂ ਹੁਣ ਤੱਕ ਇਹਨਾਂ ਨੇ ਸਿਰਫ 12 ਗਾਣੇ ਦਿੱਤੇ। ਤੁਸੀਂ ਹੋਰਾਂ ਦੇ ਨਾਲ ਟਾਈਮਜ਼ ਮਿਊਜ਼ਿਕ ਨੇ ਜੀ, ਉਹਨਾਂ ਦੇ ਨਾਲ ਇਹਨਾਂ ਨੇ 2 ਗਾਣੇ ਰਿਲੀਜ਼ ਕੀਤੇ ਹੈ ਜਿਹੜੇ ਕਿ ਕੰਟਰੈਕਟ ਦੀ ਵਾਇਲੇਸ਼ਨ ਹੈ। ਇਹ ਕਹਿੰਦੇ ਕਿ ਕੰਟਰੈਕਟ ਇਹਨਾਂ ਨੇ ਅਗਸਤ 2024 'ਚ ਟਰਮੀਨੇਟ ਕਰਤਾ ਸੀ, ਉਸ ਤੋਂ ਬਾਅਦ ਇਹਨਾਂ ਨੇ ਬਿੱਲ ਕਿਉਂ ਰੇਸ ਕੀਤੇ? ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਇਹਨਾਂ ਦੇ ਉੱਤੇ ਇੰਨੇ ਐਲੀਗੇਸ਼ਨਸ ਲਾ ਰਹੇ ਹੋ ਇਸੇ ਗੱਲ ਤੇ ਕਿ ਹਾਂ ਮੈਂ ਮੌਕੇ ਤੇ ਚੌਕਾ ਮਾਰ ਦੇਵਾਂ, ਮੈਂ ਆਪਣੇ ਆਪ ਨੂੰ ਇੱਕ ਵਿਕਟਿਮ ਕਾਰਡ ਪਲੇ ਕਰਕੇ ਕਿ ਹਾਂ ਇੱਕ ਹੋਰ ਆਰਟਿਸਟ ਦੇ ਨਾਲ ਰੌਲਾ ਚੱਲ ਰਿਹਾ, ਮੈਂ ਤਿੰਨ ਚਾਰ ਆਰਟਿਸਟ ਨੂੰ ਪ੍ਰਵੋਕ ਕਰਕੇ ਮੈਂ ਅੱਗੇ ਕਰ ਦੇਵਾਂ ਕਿ ਹਾਂ ਕਿ ਮੇਰੇ ਨਾਲ ਵੀ ਬਹੁਤ ਧੋਖਾ ਹੋਇਆ। ਇਹ ਤਾਂ ਚੀਜ਼ਾਂ ਗਲਤ ਨੇ ਜੀ। ਤੇ ਨਾਲ ਪਿੰਕੀ ਧਾਲੀਵਾਲ, ਜਿਨ੍ਹਾਂ ਦਾ ਕੋਈ ਇਸ ਕੰਪਨੀ ਦੇ ਨਾਲ ਲੈਣਾ ਦੇਣਾ ਨਹੀਂ ਹੈ, ਉਸ ਟਾਈਮ ਫਿਰ ਅਸੀਂ ਇੱਕ ਡੈਫਾਮੇਸ਼ਨ 10 ਕਰੋੜ ਦੀ ਡੈਫਾਮੇਸ਼ਨ ਦਾ ਇਹਨਾਂ 'ਤੇ ਦਾਅਵਾ ਪਾਇਆ। Sky Digital India Private Limited ਕੋਲ ਇਹਨਾਂ ਦੀ ਕੰਪਨੀ ਦੇ ਐਕਸਕਲੂਸਿਵ ਰਾਈਟਸ ਨੇ, ਇਹ ਕਿਤੇ ਹੋਰ ਕੰਮ ਨਹੀਂ ਕਰ ਸਕਦੇ। ਮਾਣਯੋਗ ਕੋਰਟ ਨੇ ਸਾਡੀ ਦਲੀਲਾਂ ਸੁਣਨ ਤੋਂ ਬਾਅਦ ਸਾਨੂੰ ਪਹਿਲੇ ਦਿਨ ਹੀ ਸਟੇ ਦੇ ਦਿੱਤੀ ਹੋਈ ਹੈ।
ਪਿਛਲੇ ਦਿਨੀ ਸੁਨੰਦਾ ਸ਼ਰਮਾ ਵੱਲੋਂ ਇੱਕ ਕੰਪਲੇਂਟ ਜਿਹੜੀ ਸੀਗੀ ਉਹ ਦਿੱਤੀ ਗਈ, ਜਿਸ ਤੋਂ ਬਾਅਦ ਲਗਾਤਾਰ ਤਮਾਮ ਕਲਾਕਾਰ ਜਿਹੜੇ ਨੇ ਆਪਣੀ ਆਵਾਜ਼ ਚੁੱਕਣ ਲੱਗੇ। ਤਾਂ ਜਿਸ ਦੇ ਉੱਤੇ ਪਿੰਕੀ ਧਾਲੀਵਾਲ ਅਤੇ ਉਸਦੇ ਪੁੱਤਰ ਗੁਰਕਰਨ ਧਾਲੀਵਾਲ ਦੇ ਨਾਮ ਦੇ ਉੱਤੇ ਜਿਸ ਤਰੀਕੇ ਦੇ ਨਾਲ ਪੂਰੀ ਕਾਰਵਾਈ ਹੁੰਦੀ ਹੈ, ਤਾਂ ਫਿਰ ਗਾਇਕ Kaka ਜਿਹੜਾ ਹੈ ਉਸਨੇ ਵੀ ਇਹੀ ਜਿਹੜਾ ਰਾਗ ਦੱਸਿਆ ਔਰ ਆਪਣੀ ਬੇਨਤੀ ਸ਼ਿਕਾਇਤ ਜਿਹੜੀ ਉਹ ਐਸਐਸਪੀ ਮੋਹਾਲੀ ਨੂੰ ਦਿੱਤੀ ਗਈ ਕਿ ਮੇਰੇ ਨਾਲ ਧੋਖਾਧੜੀ ਹੋਈ ਹੈ, ਮੇਰੇ ਜਿੰਨੇ ਪੈਸੇ ਬਣਦੇ ਸੀ ਉਹ ਮੈਨੂੰ ਨਹੀਂ ਮਿਲੇ। ਤਾਂ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਅਸਲ ਗੱਲਬਾਤ ਕੀ ਹੈ, ਤੱਥ ਕੀ ਰਹੇ ਨੇ, ਮੋਹਾਲੀ ਕੋਰਟ ਤੋਂ ਸਟੇ ਮਿਲਿਆ, ਤਾਂ ਐਡਵੋਕੇਟ ਸਾਡੇ ਨਾਲ ਨੇ, ਪੂਰੀ ਗੱਲਬਾਤ ਜਿਹੜੀ ਸਮਝਾਂਗੇ। ਤਾਂ ਗੁਰਲਾਬ ਜੀ, ਕੀ ਕੁਝ ਜਿਹੜਾ ਅਸੀਂ ਤੱਥ ਸਮਝਾਂਗੇ, ਟੈਕਨੀਕਲੀ ਕਿਵੇਂ ਇਹ ਚੀਜ਼ਾਂ ਹੁੰਦੀਆਂ ਨੇ, ਕਿਸ ਤਰੀਕੇ ਦੇ ਨਾਲ ਪੂਰੇ ਜਿਹੜੇ ਸਾਈਨ ਹੁੰਦੇ ਨੇ ਕੰਟਰੈਕਟ, ਔਰ ਅਸਲ ਗੱਲ ਕੀ ਹੈ ਹੁਣ ਸਟੇ ਮਿਲਣ ਕਰਕੇ?
ਜੀ ਸਭ ਤੋਂ ਪਹਿਲਾਂ ਰਵਿੰਦਰ ਜੀ ਦੀ ਜਿਹੜੀ ਕੰਪਨੀ ਹੈ ਕਾਕਾ ਜੀ ਰਿਕਾਰਡਸ, ਇਹਨਾਂ ਦਾ ਤੇ Sky Digital ਦਾ, ਜਿਹਦੇ ਕਿ ਡਾਇਰੈਕਟਰ ਗੁਰਕਰਨ ਸਿੰਘ ਧਾਲੀਵਾਲ ਆ, ਇਹਨਾਂ ਦਾ 9 ਨਵੰਬਰ 2021 ਨੂੰ ਕੰਟਰੈਕਟ ਹੁੰਦਾ। 3 ਸਾਲ ਦਾ ਕੰਟਰੈਕਟ ਹੈ। ਕੰਟਰੈਕਟ ਦੇ ਵਿੱਚ ਲਿਖਿਆ ਹੋਇਆ ਹੈ ਕਿ ਜੇ ਕੰਟਰੈਕਟ ਦੀ ਟਰਮਸ ਪੂਰੀਆਂ ਨਹੀਂ ਕੀਤੀਆਂ ਜਾਣਗੀਆਂ ਤਾਂ ਸਾਲ-ਸਾਲ ਕਰਕੇ ਕੰਟਰੈਕਟ ਅੱਗੇ ਵੱਧਦਾ ਰਹੂਗਾ। ਕੰਟਰੈਕਟ ਦੇ ਤਹਿਤ ਇਹਨਾਂ ਨੂੰ 18 ਗਾਣੇ ਇਹਨਾਂ ਨੇ ਸਾਨੂੰ ਦੇਣੇ ਸੀ Sky Digital ਨੂੰ। 18 ਵਿੱਚੋਂ ਹੁਣ ਤੱਕ ਇਹਨਾਂ ਨੇ ਸਿਰਫ 12 ਗਾਣੇ ਦਿੱਤੇ। ਕੰਟਰੈਕਟ ਦੇ ਵਿੱਚ ਸਪੈਸੀਫਿਕਲੀ ਲਿਖਿਆ ਹੋਇਆ ਸੀ ਕਿ ਹਰ ਸਾਲ 6 ਗਾਣੇ ਦਿੱਤੇ ਜਾਣਗੇ। ਇਹ ਵੀ ਲਿਖਿਆ ਹੋਇਆ ਸੀ ਕੰਟਰੈਕਟ 'ਚ ਕਿ ਜਿੱਦਣ ਪਹਿਲਾ ਗਾਣਾ ਦਿੱਤਾ ਜਾਊਗਾ ਉੱਦਣ ਤੋਂ ਹੀ ਕੰਟਰੈਕਟ ਚਾਲੂ ਹੋਊਗਾ। ਇਹਨਾਂ ਨੇ ਪਹਿਲਾ ਗਾਣਾ 18 ਦਸੰਬਰ 2021 ਨੂੰ ਦਿੱਤਾ।
ਪਹਿਲੇ ਸਾਲ 'ਚ ਇਹਨਾਂ ਨੇ ਸਿਰਫ 4 ਗਾਣੇ ਕੀਤੇ, ਦੂਜੇ ਸਾਲ 'ਚ ਸਿਰਫ 2 ਗਾਣੇ ਕੀਤੇ। ਐਂਡ ਦੇ ਵਿੱਚ ਆ ਕੇ ਜਦੋਂ ਅਸੀਂ ਇਹਨਾਂ ਨੂੰ ਮੇਲਾਂ ਪਾਈਆਂ ਕਿ ਤੁਸੀਂ ਆਪਣੇ 6 ਗਾਣਿਆਂ ਦੀ ਕਮਿਟਮੈਂਟ ਨਹੀਂ ਕਰ ਰਹੇ ਪੂਰੀ, ਤੁਸੀਂ ਹੋਰਾਂ ਦੇ ਨਾਲ, ਟਾਈਮਜ਼ ਮਿਊਜ਼ਿਕ ਨੇ ਜੀ, ਉਹਨਾਂ ਦੇ ਨਾਲ ਇਹਨਾਂ ਨੇ 2 ਗਾਣੇ ਰਿਲੀਜ਼ ਕੀਤੇ ਹੈ ਜਿਹੜੇ ਕਿ ਕੰਟਰੈਕਟ ਦੀ ਵਾਇਲੇਸ਼ਨ ਹੈ। ਗਾਣਿਆਂ ਦੇ ਨਾਮ ਹੈ ਮਿੱਟੀ ਦੇ ਟਿੱਬੇ ਅਤੇ ਅਰਜ਼ੀ। ਸਨ 2022 ਅਤੇ 2023 ਦੇ ਵਿੱਚ ਗਾਣੇ ਆਏ ਸੀ। ਅਸੀਂ 5 ਅਕਤੂਬਰ ਨੂੰ ਇਹ ਗਾਣਾ ਰਿਲੀਜ਼ ਇਹਨਾਂ ਨੇ ਕੀਤਾ ਟਾਈਮਜ਼ ਮਿਊਜ਼ਿਕ ਦੇ ਨਾਲ। ਅਸੀਂ ਅਗਲੇ ਦਿਨ ਹੀ ਇਹਦੀ ਵਾਇਲੇਸ਼ਨ ਇੱਕ ਲੀਗਲ ਨੋਟਿਸ ਦੇ ਤਹਿਤ ਇਹਨਾਂ ਨੂੰ ਭੇਜਤੀ। ਉਦੋਂ ਫਿਰ ਇਹ ਫੋਨ 'ਤੇ ਮਿਊਚੁਅਲੀ ਕਹਿੰਦੇ ਆ ਕਿ ਨਹੀਂ ਜੀ, ਅਸੀਂ ਤੁਹਾਡੇ ਨਾਲ ਹੀ ਕੰਮ ਕਰਾਂਗੇ, ਤੁਸੀਂ ਸਾਨੂੰ ਐਡਵਾਂਸ ਦਿੱਤੇ ਹੋਏ ਹੈ, ਸਾਡਾ ਤੁਹਾਡੇ ਨਾਲ ਕੰਟਰੈਕਟ ਹੈ, ਸਾਡੀ ਕੋਈ ਪ੍ਰਾਇਰ ਕਮਿਟਮੈਂਟ ਸੀਗੀ, ਇਸ ਲਈ ਸਾਨੂੰ ਇਹ ਗਾਣਾ ਕਰਨਾ ਪੈ ਗਿਆ। ਉਦੋਂ ਤਾਂ ਇਹ ਫੋਨ ਦੇ ਉੱਤੇ ਕਹਿੰਦੇ ਆ ਕਿ ਹਾਂ, ਅਸੀਂ ਤੁਹਾਡੇ ਨਾਲ ਹੀ ਕੰਮ ਕਰਾਂਗੇ। ਪਬਲਿਕਲੀ ਜਦੋਂ ਇਹ ਰੌਲਾ ਪਿਆ ਇਹਨਾਂ ਦੇ ਫਾਦਰ ਪਿੰਕੀ ਧਾਲੀਵਾਲ ਦਾ, ਜਿਨ੍ਹਾਂ ਦੀ Sky Digital ਦੇ ਨਾਲ ਕੋਈ ਕੰਸਰਨ ਨਹੀਂ ਹੈ, ਇਹਨਾਂ ਨੇ ਦੇਖਿਆ ਕਿ ਹਾਂ, ਮੀਡੀਆ ਦੇ ਵਿੱਚ ਇੰਨਾ ਕੁਛ ਰੌਲਾ ਪੈ ਰਿਹਾ ਹੈ, ਅਸੀਂ ਕੀ ਕਰਦੇ ਹਾਂ, ਇੱਕ ਬੈਕ ਡੋਰ ਐਂਟਰੀ ਯੂਜ਼ ਕਰਕੇ ਇਹ ਕੰਟਰੈਕਟ ਨੂੰ ਖਤਮ ਕਰਵਾ ਲੈਂਦੇ ਹਾਂ, ਕਿ ਅਸੀਂ ਇਹ ਕੰਟਰੈਕਟ ਟਰਮੀਨੇਟ ਕਰ ਲਵਾਂਗੇ ਪ੍ਰੈਸ਼ਰ ਪਾ ਕੇ, ਕਿ ਉਹਨਾਂ ਦੇ ਪਿੰਕੀ ਧਾਲੀਵਾਲ ਦੇ ਮੁੰਡੇ ਗੁਰਕਰਨ ਧਾਲੀਵਾਲ 'ਤੇ ਪ੍ਰੈਸ਼ਰ ਪਵਾਵਾਂਗੇ, ਕੰਟਰੈਕਟ ਨੂੰ ਟਰਮੀਨੇਟ ਕਰਾ ਕੇ ਅਸੀਂ ਕੰਟਰੈਕਟ ਦੇ ਵਿੱਚੋਂ ਬਾਹਰ ਨਿਕਲ ਆਵਾਂਗੇ। ਇਹ ਕਹਿੰਦੇ ਕਿ ਕੰਟਰੈਕਟ ਇਹਨਾਂ ਨੇ ਅਗਸਤ 2024 'ਚ ਟਰਮੀਨੇਟ ਕਰਤਾ ਸੀ। ਉਸ ਤੋਂ ਬਾਅਦ ਇਹਨਾਂ ਨੇ ਬਿੱਲ ਕਿਉਂ ਰੇਸ ਕੀਤੇ? ਹਰ ਮਹੀਨੇ ਇਹਨਾਂ ਨੇ ਬਿੱਲ ਰੇਸ ਕੀਤੇ ਆ। ਬਿੱਲ ਇਹਨਾਂ ਦੇ ਡਿਜੀਟਲੀ ਸਾਈਨਡ ਨੇ। ਇਹ ਕਹਿੰਦੇ ਕਿ ਮੇਰੇ ਸਿਗਨੇਚਰ ਫੋਰਜ ਕੀਤੇ। ਡਿਜੀਟਲ ਸਿਗਨੇਚਰ ਕਿਵੇਂ ਫੋਰਜ ਹੋ ਸਕਦੇ ਹੈ? ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸਾ ਗਿਆ। ਫਰਵਰੀ 2025 ਤੱਕ ਇਹਨਾਂ ਦੇ ਅਕਾਊਂਟਾਂ 'ਚ ਪੈਸਾ ਜਾਂਦਾ ਰਿਹਾ। ਤਾਂ ਧੋਖਾਧੜੀ ਦੀ, ਫੋਰਜਰੀ ਦੀ, ਮਿਸਅਪਰੋਪਰੀਏਸ਼ਨ ਦੀ, ਕਾਪੀਰਾਈਟ ਇਨਫਰਿੰਜਮੈਂਟ ਦੀ ਕਿੱਥੇ ਗੱਲ ਬਣਦੀ ਹੈ? ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਇਹਨਾਂ ਦੇ ਉੱਤੇ ਇੰਨੇ ਐਲੀਗੇਸ਼ਨਸ ਲਾ ਰਹੇ ਹੋ ਇਸੇ ਗੱਲ 'ਤੇ ਕਿ ਹਾਂ, ਮੈਂ ਮੌਕੇ 'ਤੇ ਚੌਕਾ ਮਾਰ ਦੇਵਾਂ, ਮੈਂ ਆਪਣੇ ਆਪ ਨੂੰ ਇੱਕ ਵਿਕਟਿਮ ਕਾਰਡ ਪਲੇ ਕਰਕੇ ਕਿ ਹਾਂ, ਇੱਕ ਹੋਰ ਆਰਟਿਸਟ ਦੇ ਨਾਲ ਰੌਲਾ ਚੱਲ ਰਿਹਾ, ਮੈਂ ਤਿੰਨ ਚਾਰ ਆਰਟਿਸਟ ਨੂੰ ਪ੍ਰਵੋਕ ਕਰਕੇ ਮੈਂ ਅੱਗੇ ਕਰ ਦੇਵਾਂ ਕਿ ਹਾਂ, ਕਿ ਮੇਰੇ ਨਾਲ ਵੀ ਬਹੁਤ ਧੋਖਾ ਹੋਇਆ। ਇਹ ਤਾਂ ਚੀਜ਼ਾਂ ਗਲਤ ਨੇ ਜੀ।
ਤੇ ਫਿਰ ਜਿਸ ਤਰੀਕੇ ਨਾਲ ਉਹਨਾਂ ਨੇ ਇਲਜ਼ਾਮ ਲਾਇਆ ਸੀ ਵੀ 6.5 ਕਰੋੜ ਦੇ ਲੱਗ ਚਾਗੇ ਅਮਾਉਂਟ ਬਣਦੀ ਹੈ, ਮੈਨੂੰ 2.5 ਕਰੋੜ ਦਿੱਤਾ ਸੀਗਾ, ਬਾਕੀ ਹਲੇ ਮੇਰਾ ਬਕਾਇਆ ਉਹ ਦਿੱਤਾ ਨਹੀਂ ਜਾ ਰਿਹਾ, ਬਾਕੀ ਸਾਰੀ ਚੀਜ਼ਾਂ ਮੇਰੀਆਂ ਜ਼ਬਤ ਵੀ ਕੀਤੀਆਂ, ਇਹ ਵੀ ਇਲਜ਼ਾਮ ਸੀਗੇ।
ਜੀ, 6 ਕਰੋੜ ਦਾ ਜਿਹੜੀ ਇਹ ਚੀਜ਼ ਗੱਲ ਕਹਿ ਰਹੇ ਨੇ, ਹੁਣ ਅਸਲ ਦੇ ਵਿੱਚ ਕੰਟਰੈਕਟ ਦੀ ਟਰਮ ਸੀਗੀਆਂ, ਉਹ ਅਸੀਂ ਕੌਨਫੀਡੈਂਸ਼ੀਅਲ ਰੱਖੀਆਂ ਹੁੰਦੀਆਂ ਨੇ, ਟ੍ਰੇਡ ਸੀਕ੍ਰੇਟ ਹੁੰਦੇ ਨੇ। ਇਹਨੇ ਹੁਣ ਕੀ ਕੀਤਾ ਹੈ ਜੀ ਰਵਿੰਦਰ ਜੀ ਨੇ, ਇਹਨਾਂ ਨੇ ਆਪ ਹੀ ਉਹ ਕੌਨਫੀਡੈਂਸ਼ੀਅਲ ਕਲੌਜ਼ਸ ਜਿਹੜੇ ਆ ਇਹਨਾਂ ਨੇ ਪਬਲਿਕਲੀ ਡਿਸਕਲੋਜ਼ ਕਰਤੇ ਨੇ। ਜਦੋਂ ਇਹਨਾਂ ਨੇ ਉਹ ਡਿਸਕਲੋਜ਼ ਕੀਤਾ ਹੈ, ਹੁਣ ਇਹਨਾਂ ਦੇ ਪਾਰਟ 'ਤੇ ਉਹ ਡਿਫਾਲਟ ਆ ਚੁੱਕਿਆ ਹੈ।
ਹੁਣ 6 ਕਰੋੜ 30 ਲੱਖ ਦੀ ਡੀਲ ਸੀ, ਕੰਟਰੈਕਟ ਦੇ ਵਿੱਚ ਲਿਖਿਆ ਹੋਇਆ ਸੀ ਕਿ ਅਸੀਂ ਇਹਨਾਂ ਨੂੰ ਪੈਸਾ ਕਦ ਕਦ ਮਿਲੂਗਾ। ਜਦੋਂ ਵੀ ਅਸੀਂ ਇਹਨਾਂ ਨੂੰ ਐਡਵਾਂਸ ਦੇਣਾ ਹੁੰਦਾ ਸੀ ਨਾ ਜੀ, ਸਿੰਪਲ ਜਿਹਾ ਅਸੂਲ ਹੈ, ਪੈਸਾ ਉਦੋਂ ਜਾਊਗਾ ਜਦੋਂ ਇਹ ਸਾਨੂੰ ਬਿੱਲ ਰੇਜ਼ ਕਰਨਗੇ। ਅਸੀਂ ਇਹਨਾਂ ਨੂੰ ਈਮੇਲਸ ਲਿਖੀਆਂ ਕਿ ਤੁਸੀਂ ਇੰਨੇ ਅਮਾਊਂਟ ਦਾ ਬਿੱਲ ਰੇਜ਼ ਕਰੋ, ਅਸੀਂ ਤੁਹਾਡੇ ਅਕਾਊਂਟ 'ਚ ਪੈਸਾ ਪਾਵਾਂਗੇ। ਉਦੋਂ ਫਿਰ ਇਹ ਨਾਲ ਦੇ ਨਾਲ ਫੋਨ ਕਰ ਦਿੰਦੇ ਜੀ ਫਿਲਹਾਲ ਸਾਨੂੰ ਪੈਸੇ ਦੀ ਲੋੜ ਨਹੀਂ, ਸਾਨੂੰ ਨਾ ਪਾਓ। ਪੈਸਾ ਐਡਵਾਂਸ ਉਦੋਂ ਉਦੋਂ ਜਾਣਾ ਸੀ ਜਦੋਂ ਜਦੋਂ ਪ੍ਰੋਡਿਊਸਰ ਨੇ ਇਹਨਾਂ ਦੇ ਅਕਾਊਂਟ 'ਚ ਪੈਸਾ ਪਾ ਕੇ ਉਸ ਪੈਸੇ ਨੂੰ ਰੀਕੂਪ ਵੀ ਕੀਤਾ ਹੋਊਗਾ ਨਾ। ਜੇ ਬੰਦਾ ਕਿਸੇ 'ਤੇ ਪੈਸਾ ਲਾ ਰਿਹਾ ਤਾਂ ਉਸ ਟਾਈਮ ਉਹਨੂੰ ਉਹਦਾ ਪੈਸਾ ਰਿਕਵਰ ਵੀ ਤਾਂ ਕਰਨਾ ਪਊਗਾ ਨਾ। ਇਹਨਾਂ ਦੇ ਹਜੇ ਜਿਹੜੇ ਗਾਣੇ ਹੈ, ਜਿਹੜਾ ਐਡਵਾਂਸ ਇਹਨਾਂ ਕੋਲ ਇਹ 2.5 ਕਹਿ ਰਹੇ ਨੇ, ਸਾਡੇ ਕੋਲ ਸਬੂਤ ਹੈ ਜੀ 2.5 ਤੋਂ ਕਿਤੇ ਜ਼ਿਆਦਾ ਇਹਨਾਂ ਕੋਲ ਐਡਵਾਂਸ ਪਹੁੰਚ ਚੁੱਕਿਆ। ਇਹਨਾਂ ਨੇ ਉਹ ਪੈਸਾ ਹਾਲੇ ਤੱਕ ਰਿਕਵਰ ਹੀ ਨਹੀਂ ਕੀਤਾ।
ਮਤਲਬ ਗਾਣੇ ਦੇ ਕੇ ਰਿਕਵਰ ਨਹੀਂ ਕੀਤਾ।
ਜੇ ਤੇ ਇਹ ਸਾਲ ਦੇ ਵਿੱਚ ਜੋ ਇਹਨਾਂ ਦਾ ਐਗਰੀਮੈਂਟ ਸੀ 6 ਗਾਣੇ ਕੱਢ ਦਿੰਦੇ, 6 ਆਡੀਓ ਐਂਡ ਵੀਡੀਓ ਸੌਂਗਸ, ਤਾਂ ਇਹਨਾਂ ਦਾ ਸ਼ਾਇਦ ਉਹ ਜਿਹੜਾ ਇਹਨਾਂ ਦਾ ਪੇਮੈਂਟ ਪਲਾਨ ਸੀ ਉਹਦੇ ਅਕੋਰਡਿੰਗ ਪੈਸੇ ਰਿਕਵਰ ਹੋ ਜਾਣੇ ਸੀ ਕਿ ਉਨੇ ਪੈਸੇ ਕੰਪਨੀ ਨੇ ਕਮਾ ਲੈਣੇ ਸੀ। ਪਰ ਜਦੋਂ ਇਹਨਾਂ ਨੇ ਕੰਮ ਹੀ ਨਹੀਂ ਕੀਤਾ, ਉਲਟਾ ਦੂਜੀ ਕੰਪਨੀਆਂ ਦੇ ਨਾਲ ਹੀ ਚੱਕ ਕੇ ਕੰਮ ਕਰਨਾ ਸ਼ੁਰੂ ਕਰਤਾ, ਤਾਂ ਉਹ ਜਿਹੜੇ ਐਡਵਾਂਸ ਇਹਨਾਂ ਨੂੰ ਗਏ ਸੀ ਉਹ ਰਿਕਵਰ ਹੋਣ ਦਾ ਕੋਈ ਤੁਕ ਹੀ ਨਹੀਂ ਬਣਦਾ ਸੀ, ਕੋਈ ਸਾਹਮਣੇ ਹੀ ਨਹੀਂ ਆਉਣੀ ਸੀ ਉਹ ਚੀਜ਼। ਇਹ ਗੱਲ।
ਤਾਂ ਇਹ ਫਿਰ ਮਤਲਬ ਜਿਵੇਂ ਕਹਿ ਰਹੇ ਵੀ ਮੇਰੀ ਆਡੀਓ ਐਪਲੀਕੇਸ਼ਨਸ ਤੇ ਗਾਣੇ ਵੀ ਅਪਲੋਡ ਨਹੀਂ ਹੋਏ, ਦੂਸਰੇ ਪਾਸੇ ਹੁਣ ਇੱਕ ਸਟੇ ਵੀ ਲਾ ਦਿੱਤਾ ਗਿਆ, Kaka ਕਿਸ ਤਰ੍ਹਾਂ ਦੇ ਕੰਮ ਨਹੀਂ ਕਰ ਸਕਦਾ ਕਿਸੇ ਕੰਟਰੈਕਟਰ ਦੇ ਨਾਲ। ਉਹ ਥੋੜ੍ਹਾ ਜਿਹਾ ਦੱਸ ਦਿਓ ਟੈਕਨੀਕਲੀ ਕੀ ਹੈ।
ਜੀ ਦੇਖੋ, ਡਿਜੀਟਲ ਡਿਸਟ੍ਰੀਬਿਊਸ਼ਨ ਜਦੋਂ ਇਹਨਾਂ ਦਾ ਐਗਰੀਮੈਂਟ ਹੁੰਦਾ ਹੈ, ਉਹਦੇ ਵਿੱਚ ਸਾਰੇ ਡਿਜੀਟਲਾਈਜੇਸ਼ਨ ਦੇ, ਮੋਨੀਟਾਈਜੇਸ਼ਨ ਦੇ ਰਾਈਟਸ ਕੰਪਨੀ ਨੂੰ ਮਿਲ ਜਾਂਦੇ ਆ। ਆਡੀਓ ਪਲੈਟਫਾਰਮ ਜਿਵੇਂ ਸਪੋਟੀਫਾਈ ਹੋ ਗਿਆ, ਵਿੰਕ ਮਿਊਜ਼ਿਕ ਹੋ ਗਿਆ, ਗਾਣਾ.com ਹੋ ਗਿਆ, YouTube music ਹੋ ਗਿਆ, ਇਹ ਸਭ ਚੀਜ਼ਾਂ ਦੇ ਉੱਤੇ ਇਹਨਾਂ ਦੇ ਗਾਣੇ ਇਹਨਾਂ ਨੇ ਅਪਲੋਡ ਕੀਤੇ ਆ। ਹੁਣ ਜਿਹੜੀ ਇਹ ਚੀਜ਼ ਕਹਿ ਰਹੇ ਆ ਕਿ ਮੇਰਾ ਕੋਈ ਗਾਣਾ ਅਪਲੋਡ ਨਹੀਂ ਕੀਤਾ ਹੋਇਆ ਜਾਂ ਫਿਰ ਕੋਈ ਰਿਪੋਰਟ ਦੀ ਹੇਰਾਫੇਰੀ ਹੋਈ ਹੈ, ਕੋਈ ਵੀ ਆਰਟਿਸਟ ਹੈ ਜੀ, ਕੋਈ ਵੀ ਸਿੰਗਰ ਹੈ, ਕੋਈ ਵੀ ਕੰਪਨੀ ਹੈ, ਇਹ ਜਦੋਂ ਵੀ ਕੋਈ ਕੰਮ ਕਰਦੇ ਨੇ, ਇਹਨਾਂ ਕੋਲ ਇਹ ਪਲ ਪਲ ਦੀ ਉਹਦੀ ਖਬਰ ਰੱਖਦੇ ਹੈ ਕਿ ਇੰਨੇ ਵਜੇ ਮੈਂ ਗਾਣਾ ਰਿਲੀਜ਼ ਕੀਤਾ ਹੈ, 10 ਘੰਟੇ ਬਾਅਦ ਇੰਨੇ ਮਿਲੀਅਨ ਵਿਊ ਹੋ ਗਏ ਨੇ, 24 ਘੰਟੇ ਬਾਅਦ ਇੰਨੇ ਮਿਲੀਅਨ ਵਿਊ ਹੋ ਗਏ ਹੈ। ਇਹ ਇਹਨਾਂ ਦੇ ਜਿਹੜੇ ਵਿਊਜ਼ ਹੁੰਦੇ ਆ, ਇਹ ਪਲ ਪਲ ਆਪਣੇ ਜਿਹੜੇ ਫੋਨ ਦੇ ਵਿੱਚ ਇਹਨਾਂ ਦੀ ਐਪਸ ਹੁੰਦੀਆਂ, ਕੰਸਰਨਡ ਐਪਸ ਹੁੰਦੀਆਂ, ਜਿਵੇਂ ਐਪਲ ਮਿਊਜ਼ਿਕ ਹੋ ਗਿਆ ਜਾਂ YouTube music ਹੋ ਗਿਆ, Spotify ਹੋ ਗਿਆ, ਇਹਨਾਂ ਨੂੰ ਰਿਪੋਰਟਸ ਆਉਂਦੀਆਂ ਨੇ ਕਿ ਕਿੰਨੀ ਵਾਰ ਉਹ ਗਾਣਾ ਕਿਹੜੇ ਕਿਹੜੇ ਬੰਦੇ ਨੇ ਸੁਣਿਆ ਹੈ, ਉਹਦੇ ਕਿੰਨੇ ਵਿਊਜ਼ ਆ, ਉਹਦੇ ਕਿੰਨੇ ਲੈਪਸ ਹੋਏ ਨੇ। ਬਟ ਹੁਣ ਕੱਲੀ ਕੱਲੀ ਗੱਲ ਤਾਂ ਇਹਨਾਂ ਕੋਲ ਖਬਰ ਹੁੰਦੀ ਹੈ, ਇਹ ਰਿਪੋਰਟਸ ਆਪਣੀ ਵੈਰੀਫਾਈ ਵੀ ਕਰਾਉਂਦੇ ਆ। ਜਦੋਂ ਪਿੱਛੋਂ ਰਿਪੋਰਟਸ ਆਉਂਦੀ ਹੈ ਕਿ ਹਾਂ ਤੁਹਾਡੇ ਪੈਸੇ ਇੰਨੇ, ਤੁਹਾਡੇ ਵਿਊਜ਼ ਆਏ ਹੈ, ਇੰਨੇ ਤੁਹਾਡੇ ਪੈਸੇ ਬਣਦੇ ਆ ਡਾਲਰਸ ਦੇ ਵਿੱਚ, ਇੰਨਾ ਤੁਹਾਡਾ ਇੰਡੀਅਨ ਕਰੰਸੀ ਦੇ ਵਿੱਚ ਬਣਦਾ। ਉਹ ਦੋਨੋਂ ਆਰਟਿਸਟ ਨੂੰ ਵੀ ਅਤੇ ਜਿਹੜਾ ਕੰਪਨੀ ਹੁੰਦੀ ਹੈ ਉਹਨਾਂ ਨੂੰ ਵੀ ਪਤਾ ਹੁੰਦਾ। ਉਹਦੇ ਅਕੋਰਡਿੰਗ ਹੀ ਆਰਟਿਸਟ ਆਪਣਾ ਵੈਰੀਫਾਈ ਕਰਕੇ ਕੰਪਨੀ ਨੂੰ ਬਿੱਲ ਰੇਜ਼ ਕਰਦਾ ਕਿ ਮੇਰਾ ਇੰਨਾ ਸ਼ੇਅਰ ਬਣਦਾ, ਤੁਸੀਂ ਮੇਰਾ ਇੰਨਾ ਸ਼ੇਅਰ ਦਿਓ, ਅਤੇ ਉਹ ਸ਼ੇਅਰ ਉਹਦੇ ਅਕਾਊਂਟ 'ਚ ਕ੍ਰੈਡਿਟ ਹੋ ਜਾਂਦਾ, ਜਿਹੜਾ ਕਿ ਹੁਣ ਤੱਕ ਇਹਨਾਂ ਦਾ 2021 ਤੋਂ ਚੱਲਦਾ ਆ ਰਿਹਾ ਸੀ। ਅਤੇ ਜਿਹੜੀ ਗੱਲ ਮਾਨਯੋਗ ਕੋਰਟ ਵੱਲੋਂ ਸਟੇਅ ਦਿੱਤੀ ਹੋਈ ਹੈ ਜੀ, ਇਹਨਾਂ ਨੇ ਕੁਝ ਕਲੌਜ਼ਸ ਦੀ ਬਰੀਚ ਕੀਤੀ ਹੈ, ਕੁਝ ਨਹੀਂ ਮੈਂ ਕਹੂੰਗਾ, ਕਾਫੀ ਕੁਝ ਕਲੌਜ਼ਸ ਦੀ ਇਹਨਾਂ ਨੇ ਬਰੀਚ ਕੀਤੀ ਹੈ। ਉਹ ਬਰੀਚ ਨੂੰ ਅਸੀਂ ਫਿਰ ਜਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਸਾਨੂੰ ਡਿਫੇਮ ਕਰਨਾ ਸ਼ੁਰੂ ਕਰਤਾ, ਕਹਿਣਾ ਸ਼ੁਰੂ ਕਰਤਾ ਕਿ ਸਾਡਾ ਵਾਰਨਰ ਦੇ ਨਾਲ ਕੋਈ ਲਿੰਕ ਨਹੀਂ ਹੈ, ਵਾਰਨਰ ਵੀ ਸਾਡੇ ਖਿਲਾਫ ਕੁਝ ਬੋਲ ਰਿਹਾ ਹੈ, ਵਾਰਨਰ ਨੂੰ ਈਮੇਲਸ ਪਾਣੀਆਂ ਸ਼ੁਰੂ ਕਰਤੀਆਂ, ਇੱਕ ਪ੍ਰੈਸ ਕਾਨਫਰੰਸ ਕਰ ਲਈ, ਉਸ ਤੋਂ ਬਾਅਦ ਆਪਣਾ ਟਵਿੱਟਰ ਹੈਂਡਲ ਦੇ ਉੱਤੇ ਸ਼ਰੇਆਮ ਪੋਸਟ ਪਾ ਰਹੇ ਨੇ, ਲਿੰਕ ਕਰ ਰਹੇ ਨੇ ਪਿੰਕੀ ਧਾਲੀਵਾਲ ਦੇ ਕੇਸ ਦੇ ਨਾਲ, ਪਿੰਕੀ ਧਾਲੀਵਾਲ ਜਿਨ੍ਹਾਂ ਦਾ ਕੋਈ ਇਸ ਕੰਪਨੀ ਦੇ ਨਾਲ ਲੈਣਾ ਦੇਣਾ ਨਹੀਂ ਹੈ। ਉਸ ਟਾਈਮ ਫਿਰ ਅਸੀਂ ਇੱਕ ਡੈਫਾਮੇਸ਼ਨ, 10 ਕਰੋੜ ਦੀ ਡੈਫਾਮੇਸ਼ਨ ਦਾ ਇਹਨਾਂ ਤੇ ਦਾਅਵਾ ਪਾਇਆ, ਪਲੱਸ ਇੱਕ ਪਰਮਾਨੈਂਟ ਇੰਜੰਕਸ਼ਨ ਦਾ ਅਸੀਂ ਕੇਸ ਪਾਇਆ ਕਿ ਜਦ ਤੱਕ ਸਾਡੇ ਕੋਲ ਐਕਸਕਲੂਸਿਵ ਰਾਈਟਸ ਨੇ, Sky Digital India Private Limited ਕੋਲ ਇਹਨਾਂ ਦੀ ਕੰਪਨੀ ਦੇ ਐਕਸਕਲੂਸਿਵ ਰਾਈਟਸ ਨੇ, ਇਹ ਕਿਤੇ ਹੋਰ ਕੰਮ ਨਹੀਂ ਕਰ ਸਕਦੇ। ਤੇ ਮਾਣਯੋਗ ਕੋਰਟ ਨੇ ਸਾਡੀ ਦਲੀਲਾਂ ਸੁਣਨ ਤੋਂ ਬਾਅਦ ਸਾਨੂੰ ਪਹਿਲੇ ਦਿਨ ਹੀ ਸਟੇ ਦੇ ਦਿੱਤੀ ਹੋਈ ਹੈ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਦੇਖਿਆ ਜਾਵੇ ਤਾਂ ਸਿੰਗਰ Kaka ਜਿਹੜੇ ਨੇ ਹਾਲਾਂਕਿ ਕਿਸੇ ਹੋਰ ਕੰਪਨੀ ਦੇ ਨਾਲ ਕੰਮ ਨਹੀਂ ਕਰ ਸਕਦੇ, ਜਦਕਿ ਜਿਹੜੇ ਵੀ ਪਹਿਲਾਂ ਇਲਜ਼ਾਮ Sky Digital ਦੇ ਉੱਤੇ ਲਗਾਏ ਨੇ, ਉਹਨਾਂ ਦੇ ਉੱਤੇ ਵੀ 10 ਕਰੋੜ ਦੀ ਡੈਫੇਮੇਸ਼ਨ ਜਿਹੜੀ ਆ ਉਹ ਦਾਅਵਾ ਦਰਜ ਚੁੱਕੀ ਗਈ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, PTC news, Chandigarh.